ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਬੜੀਆਂ ਹੀ ਅਹਿਮ ਅਤੇ ਮਹੱਤਵਪੂਰਨ ਗੱਲਾਂ ਬਾਤਾਂ ਕਰਨ ਵਾਸਤੇ ਮੈਂ ਤੁਹਾਡੇ ਰੂਬਰੂ ਹੋਇਆ। ਉਸ ਤੋਂ ਪਹਿਲਾਂ ਆਪਾਂ ਗੱਲਬਾਤ ਕਰ ਲੈਂਦੇ ਹਾਂ ਇਸ ਵੇਲੇ ਪੰਜਾਬ ਦੇ ਵਿੱਚ ਹੜ੍ਹਾਂ ਦੇ ਤਾਜ਼ਾ ਹਾਲਾਤ ਕੀ ਹੈਗੇ ਆ। ਉਸ ਤੋਂ ਬਾਅਦ ਕਰਦੇ ਆਪਾਂ ਕੁਝ ਅਹਿਮ ਗੱਲਾਂ ਬਾਤਾਂ। ਗੱਲਾਂ ਬਾਤਾਂ ਖਾਸ ਕਰਕੇ ਇਹ ਹੋਣਗੀਆਂ ਕਿ ਅਸੀਂ ਨਾ ਪੰਜਾਬ ਦੇ ਲੋਕ ਕਈ ਵਾਰ ਇਹ ਸੋਚਦੇ ਹਾਂ ਕਿ ਜਦੋਂ ਆਮ ਨੋਰਮਲ ਹੁੰਦੇ ਆ, ਫਲਾਨਾ ਐ ਹੋ ਗਿਆ, ਢਮਕਾਨਾ ਐ ਹੋ ਗਿਆ, ਫਲਾਨਾ ਸਿੱਖੀ ਤੋਂ ਕੋਹਾਂ ਦੂਰ ਚਲ ਗਿਆ, ਫਲਾਨਾ ਪੰਜਾਬ ਤੋਂ ਕੋਹਾਂ ਦੂਰ ਚਲ ਗਿਆ, ਫਲਾਨੇ ਨੇ ਪੰਜਾਬੀ ਛੱਡ ਦਿੱਤੀ, ਫਲਾਨੇ ਨੇ ਫਲਾਨੀ ਬੋਲੀ ਅਪਣਾ ਲਈ, ਵਗੈਰਾ ਵਗੈਰਾ ਹੋਰ ਬਹੁਤ ਕੁਝ। ਅਸੀਂ ਆਪਦਾ ਸੱਭਿਆਚਾਰ ਗਵਾ ਲਿਆ, ਫਲਾਨੇ ਸੱਭਿਆਚਾਰ ਛੱਡ ਕੇ ਚਲ ਗਏ। ਜਦੋਂ ਚਲ ਜਾਂਦੇ ਨਾ ਉਸ ਵੇਲੇ ਆਪਾਂ ਉਹਨਾਂ ਦੇ ਦੁਆਲੇ ਬਹੁਤ ਜ਼ਿਆਦਾ ਹੁੰਦੇ ਆ। ਪਰ ਪਰ ਲਫ਼ਜ਼ ਤੋਂ ਬਾਅਦ ਜਿਹੜੀ ਗੱਲ ਹੈਗੀ ਆ ਉਹ ਆਪਾਂ ਬਾਅਦ ਚ ਕਰਦੇ ਹਾਂ। ਉਸ ਤੋਂ ਪਹਿਲਾਂ ਹੜ੍ਹਾਂ ਦੇ ਨਾਲ ਪ੍ਰਭਾਵਿਤ ਤਾਜ਼ਾ ਸਥਿਤੀ ਕੀ ਹੈਗੀ ਆ ਉਹਦੀ ਆਪਾਂ ਗੱਲਬਾਤ ਕਰ ਲੈਂਦੇ ਹਾਂ। ਪਹਿਲਾਂ ਆਪਾਂ ਗੱਲਬਾਤ ਕਰ ਲੈਂਦੇ ਹਾਂ ਵੀ ਮੌਤਾਂ ਕਿੰਨੀਆਂ ਕੁ ਮੌਤਾਂ ਹੋ ਚੁੱਕੀਆਂ ਨੇ। ਇਹ ਜਿਹੜੀ ਮੈਂ ਤੁਹਾਨੂੰ ਗਿਣਤੀ ਦੱਸਣ ਲੱਗਾ ਇਹ ਪੱਕੀ ਨਹੀਂ ਹੈਗੀ, ਕਈ ਵਾਰ ਸਰਕਾਰੀ ਅੰਕੜੇ ਹੁੰਦੇ ਆ ਜਾਂ ਫਿਰ ਇੱਧਰ ਉੱਧਰ ਖਬਰਾਂ ਹੁੰਦੀਆਂ ਨੇ, ਵੱਖ-ਵੱਖ ਜਿਹੜੇ ਸੋਰਸਸ ਹੁੰਦੇ ਆ ਉਹਨਾਂ ਦੇ ਰਾਹੀਂ। ਸੈਂਤੀ ਤੋਂ ਲੈ ਕੇ ਤੇ ਛਿਆਲੀ ਦੇ ਕਰੀਬ ਮੌਤਾਂ ਜਿਹੜੀਆਂ ਦੱਸੀਆਂ ਜਾ ਰਹੀਆਂ ਵੀ ਇੰਨੀਆਂ ਮੌਤਾਂ ਹੋ ਚੁੱਕੀਆਂ ਨੇ, ਘੱਟ ਵੀ ਹੋ ਸਕਦੀਆਂ ਨੇ, ਕੋਈ ਤਰਤਾਲੀ ਦੱਸਦਾ ਪਿਆ ਵੀ ਤਰਤਾਲੀ ਮੌਤਾਂ ਹੋ ਚੁੱਕੀਆਂ ਨੇ, ਜਦੋਂ ਕਿ ਢਾਈ ਲੱਖ ਤੋਂ ਲੈ ਕੇ ਤੇ ਚਾਰ ਲੱਖ ਤੋਂ ਥੱਲੇ ਥੱਲੇ ਦੇ ਕਰੀਬ ਲੋਕ ਪ੍ਰਭਾਵਿਤ ਦੱਸੇ ਜਾਣ ਡਏ ਆ ਇਹਨਾਂ ਹੜ੍ਹਾਂ ਤੋਂ। ਔਰ ਜ਼ਿਆਦਾ ਪ੍ਰਭਾਵਿਤ ਜਿਹੜੇ ਇਲਾਕੇ ਨੇ ਜ਼ਿਲ੍ਹੇ, ਉਹਨਾਂ ਵਿੱਚ ਪਠਾਨਕੋਟ, ਗੁਰਦਾਸਪੁਰ ਅਤੇ ਫਿਰੋਜ਼ਪੁਰ ਹੋ ਗਿਆ। ਇਹ ਸਭ ਤੋਂ ਜ਼ਿਆਦਾ ਪ੍ਰਭਾਵਿਤ ਜ਼ਿਲ੍ਹੇ ਆ ਇਹਨਾਂ ਹੜ੍ਹਾਂ ਦੀ ਮਾਰ ਦੇ ਕਰਕੇ। ਔਰ ਤਕਰੀਬਨ ਤੇਈ ਜ਼ਿਲ੍ਹੇ ਹੜ੍ਹਾਂ ਦੀ ਮਾਰ ਦੇ ਨਾਲ ਪ੍ਰਭਾਵਿਤ ਹੈ। ਔਰ ਇੱਕ ਹਜ਼ਾਰ ਅਠਾਰਾਂ ਤੋਂ ਲੈ ਕੇ ਤੇ ਸੋਲਾਂ ਸੌ ਪਚਵੰਜਾ ਦੇ ਅੰਡਰ ਅੰਡਰ ਕਹਿ ਲਓ, ਇਹਦੇ ਵਿਚਾਲੇ ਵਿਚਾਲੇ ਕਹਿ ਲਓ ਭਈ ਇੰਨੇ ਪਿੰਡ ਪਾਣੀ ਦੇ ਵਿੱਚ ਡੁੱਬੇ ਹੋਏ ਆ। ਇਹ ਗਿਣਤੀ ਘੱਟ ਵੀ ਹੋ ਸਕਦੀ ਹੈ, ਵੱਧ ਵੀ ਹੋ ਸਕਦੀ ਹੈ, ਪੱਕੀ ਜਾਣਕਾਰੀ ਨਹੀਂ ਹੈਗੀ ਇਹ। ਤੇ ਪੌਣੇ ਦੋ ਲੱਖ ਤੋਂ ਲੈ ਕੇ ਤੇ ਤਿੰਨ ਲੱਖ ਏਕੜ ਫਸਲਾਂ ਦਾ ਇਸ ਵੇਲੇ ਨੁਕਸਾਨ ਹੋ ਚੁੱਕਾ ਆ। ਸਤਲੁਜ, ਬਿਆਸ ਅਤੇ ਰਾਵੀ ਨਦੀਆਂ ਦਾ ਪਾਣੀ ਵਧਣ ਦੇ ਕਰਕੇ ਸਥਿਤੀ ਬਹੁਤ ਹੀ ਜ਼ਿਆਦਾ ਗੰਭੀਰ ਬਣੀ ਹੋਈ ਹੈ। ਭਾਖੜਾ ਡੈਮ ਜਿਹੜਾ ਕਿ ਸੋਲਾਂ ਸੌ ਸਤੱਤਰ ਪੁਆਇੰਟ ਚੁਰਾਸੀ ਫੁੱਟ ਦੇ ਉੱਪਰ ਪਹੁੰਚ ਗਿਆ, ਜਿਹੜਾ ਕਿ ਇਹਦੀ ਸਮਰੱਥਾ ਜਿਹੜੀ ਹੈਗੀ ਆ ਉਹ, ਉਹ ਹੈਗੀ ਆ ਸੋਲਾਂ ਸੌ ਅੱਸੀ, ਤੋਂ ਅੰਦਾਜ਼ਾ ਲਾ ਲਓ ਕਿ ਬਿਲਕੁਲ ਲਾਗੇ ਲਾਗੇ ਪਹੁੰਚ ਗਿਆ ਹੈਗਾ। ਐਨ ਡੀ ਆਰ ਐਫ, ਸੈਨਾ, ਬੀ ਐਸ ਐਫ ਅਤੇ ਪੰਜਾਬ ਪੁਲਿਸ ਪੰਦਰਾਂ ਹਜ਼ਾਰ ਛੇ ਸੌ ਅਠਾਸੀ ਤੋਂ ਲੈ ਕੇ ਤੇ ਉੱਨੀ ਹਜ਼ਾਰ ਪੰਜ ਸੌ ਸਤਾਨਵੇਂ ਦੇ ਕਰੀਬ ਲੋਕਾਂ ਨੂੰ ਸੁਰੱਖਿਅਤ ਸਥਾਨਾਂ ਦੇ ਉੱਪਰ ਲਿਜਾ ਚੁੱਕੇ ਆ। ਇੱਕ ਸੌ ਚੁਹੱਤਰ ਰਾਹਤ ਕੈਂਪ ਚੱਲਦੇ ਪਏ ਆ, ਜਿਨ੍ਹਾਂ ਦੇ ਵਿੱਚ ਚੁਹੱਤਰ ਐਕਟਿਵ ਨੇ ਇਸ ਵੇਲੇ ਪੂਰੀ ਤਰ੍ਹਾਂ। ਔਰ ਸੈਨਾ ਨੇ ਹੈਵੀ ਡਿਊਟੀ ਐਮਫੀਬੀਅਸ ਵਾਹਨ ਅਤੇ ਹੈਲੀਕਾਪਟਰਾਂ ਦੀ ਵਰਤੋਂ ਕੀਤੀ ਹੋਈ ਹੈ। ਤੇ ਪੰਜਾਬ ਦੇ ਮੁੱਖ ਮੰਤਰੀ ਬਿਮਾਰ ਚੱਲਦੇ ਪਏ ਨੇ ਭਗਵੰਤ ਮਾਨ ਹੋਰੀ, ਕਹਿੰਦੇ ਉਹਨਾਂ ਨੇ ਆਪਣੀ ਖਾਣ ਪੀਣ ਦਾ ਕੋਈ ਬਹੁਤਾ ਧਿਆਨ ਨਹੀਂ ਦਿੱਤਾ। ਤੇ ਖਾਣ ਪੀਣ ਦੇ ਵਾਸਤੇ ਆਪਾਂ ਆਮ ਕਰਕੇ ਗੱਲਾਂ ਕਰਦੇ ਹੁੰਦੇ ਹਾਂ, ਸਾਰਾ ਪੰਜਾਬ ਕਰਦਾ ਹੀ ਆ ਗੱਲਾਂ ਬਾਤਾਂ ਵੀ ਉਹ ਖਾਂਦੇ ਪੀਂਦੇ ਜੋ ਵੀ ਹੈਗੇ ਆ, ਆ ਜਾ ਕੇ ਖੈਰ ਜੋ ਵੀ ਹੈਗਾ ਉਹਨਾਂ ਦੀ ਸਿਹਤ ਠੀਕ ਨਹੀਂ ਹੈਗੀ। ਨਾਲੇ ਵੀ ਵਿੱਚ ਗੱਲ ਹੋਣ ਡਈ ਸੀਗੀ, ਵਿੱਚ ਉਹਨਾਂ ਦੇ ਬੰਦੇ ਇਹ ਗੱਲ ਕਰਦੇ ਆ, ਉਹਨਾਂ ਦੇ ਸਮਰਥਕ ਉਹਨਾਂ ਦੇ ਕੇਜਰੀਵਾਲ ਹੁਣ ਵੀ ਇੱਥੇ ਦੌਰੇ ਤੇ ਆਏ ਹੋਏ ਪੰਜਾਬ, ਉਹਨਾਂ ਨੇ ਵੀ ਇਹ ਗੱਲ ਕਹੀ, ਕਹਿੰਦੇ ਕਿ ਪਿਛਲੇ ਦੋ ਤਿੰਨ ਦਿਨਾਂ ਤੋਂ ਕਹਿੰਦੇ ਲਗਾਤਾਰ ਬਿਮਾਰ ਚੱਲਦੇ ਪਏ ਸੀ, ਭੁੱਖਣ ਭਾਣੇ ਕਹਿੰਦੇ ਉਹ ਲੋਕਾਂ ਦਾ ਹਾਲ ਚਾਲ ਪੁੱਛਦੇ ਘੁੰਮਣ ਡਏ ਸੀਗੇ, ਜਿਹਦੇ ਕਰਕੇ ਉਹਨਾਂ ਦੀ ਸਿਹਤ ਖਰਾਬ ਹੋ ਗਈ ਹੈ, ਹਸਪੀਟਲ ਵਿੱਚ ਦਾਖਲ ਨੇ। ਉਹਦੇ ਬਾਵਜੂਦ ਵੀ ਕਹਿੰਦੇ ਉਹਨਾਂ ਦਾ ਧਿਆਨ ਪੰਜਾਬ ਵੱਲ ਹੀ ਲੱਗਾ ਹੋਇਆ ਕਿ ਪੰਜਾਬ ਦੇ ਲੋਕ ਹਾਏ ਹੜ੍ਹਾਂ ਦੇ ਵਿੱਚ ਲੋਕੀ ਖੱਪ ਰਹੇ ਹੋਣਗੇ, ਮਰ ਰਹੇ ਹੋਣਗੇ, ਪਸ਼ੂ ਮਰ ਰਹੇ ਹੋਣਗੇ ਵਗੈਰਾ ਵਗੈਰਾ, ਫਿਰ ਲੋਕਾਂ ਦਾ ਪਤਾ ਨਹੀਂ ਕੀ ਬਣਦਾ ਹੋਊਗਾ। ਕਹਿੰਦੇ ਵੀ ਉਹਨਾਂ ਨੂੰ ਇਸੇ ਗੱਲ ਦੀ ਹੀ ਚਿੰਤਾ ਲੱਗੀ ਹੋਈ ਹੈ, ਹਸਪੀਟਲ ਦੇ ਵਿੱਚ ਡਰਿਪ ਡਿਪ ਲੱਗੀ ਹੋਈ ਹੈ ਉਹਨਾਂ ਦੇ, ਪਰ ਉਹਦੇ ਬਾਵਜੂਦ ਵੀ ਧਿਆਨ ਕਹਿੰਦੇ ਉਹਨਾਂ ਦਾ ਇੱਧਰ ਪੰਜਾਬ ਵੱਲ ਹੀ ਹੈਗਾ। ਮੌਸਮ ਦੀ ਜੇ ਆਪਾਂ ਗੱਲ ਕਰੀਏ ਤਾਂ ਬਾਰਾਂ ਜ਼ਿਲ੍ਹਿਆਂ ਦੇ ਵਾਸਤੇ ਰੈੱਡ ਅਲਰਟ ਜਾਰੀ ਕੀਤਾ ਹੋਇਆ ਆ ਤੇ ਬਾਰਿਸ਼ ਵੀ ਹੋਈ ਹੈ ਕਈ ਥਾਵਾਂ ਦੇ ਉੱਪਰ, ਜਿਹਦੇ ਕਰਕੇ ਪਾਣੀ ਦਾ ਪੱਧਰ ਵਧਿਆ ਆ ਤੇ ਸਕੂਲ ਕਾਲਜਸ ਜਿਹੜੇ ਹੈਗੇ ਨੇ ਉਹ ਸੱਤ ਸਤੰਬਰ ਤੱਕ ਬੰਦ ਰਹਿਣਗੇ। ਕਿ ਸਰਕਾਰੀ ਕਾਰਵਾਈ ਜਿਹੜੀ ਆ ਉਹ ਇਹ ਦੱਸੀ ਜਾ ਰਹੀ ਹੈ ਕਿ ਪੰਜਾਬ ਦੀ ਸਰਕਾਰ ਨੇ ਇਕਹੱਤਰ ਕਰੋੜ ਰੁਪਈਏ ਰਾਹਤ ਦੇ ਵਾਸਤੇ ਜਾਰੀ ਕੀਤੇ ਆ। ਕੇਂਦਰੀ ਖੇਤੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਛੇ ਸਤੰਬਰ ਨੂੰ ਜਾਇਜ਼ਾ ਲੈਣਗੇ, ਭਾਵ ਕਿ ਅੱਜ ਉਹ ਜਾਇਜ਼ਾ ਲੈਣਗੇ ਇਲਾਕਿਆਂ ਦਾ ਵੀ ਕੀ ਹਾਲਾਤ ਹੈਗੇ ਆ। ਸੋ ਆ ਜਾ ਕੇ ਸਮੁੱਚੇ ਰੂਪ ਦੇ ਵਿੱਚ ਜੇ ਆਪਾਂ ਗੱਲ ਕਰਨੀ ਹੋਵੇ ਤਾਂ ਉਹ ਇਹ ਹੈ ਕਿ ਹੜ੍ਹਾਂ ਦੀ ਸਥਿਤੀ ਗੰਭੀਰ ਹੈ, ਲੋਕਾਂ ਦੇ ਵਿੱਚ ਸਰਕਾਰ ਦੇ ਪ੍ਰਤੀ ਬੇਹੱਦ ਗੁੱਸੇ ਅਤੇ ਰੋਸ ਦੀ ਇੱਕ ਲਹਿਰ ਹੈ ਤੇ ਕੇਜਰੀਵਾਲ ਦਾ ਜਿਹੜਾ ਦੌਰਾ ਹੈਗਾ, arvind kejriwal ਜਿੱਦਾਂ ਮੈਂ ਪਹਿਲਾਂ ਦੱਸਿਆ ਕਿ ਪੰਜਾਬ ਦੇ ਦੌਰੇ ਤੇ ਹੈ, ਉਸ ਦੌਰੇ ਦੇ ਪ੍ਰਤੀ ਵੀ ਲੋਕਾਂ ਦੇ ਵਿੱਚ ਬੇਹੱਦ ਗੁੱਸਾ ਆ ਕਾਫੀ ਜ਼ਿਆਦਾ। ਅੱਗੇ ਜਾ ਕੇ ਕਰਦੇ ਆ ਉਹਦੇ ਬਾਰੇ ਗੱਲਾਂ ਬਾਤਾਂ। ਪੰਜਾਬ ਅਤੇ ਪਾਕਿਸਤਾਨ ਦੇ ਪੰਜਾਬ ਦੇ ਵਿੱਚ ਵੀ ਸਮੱਸਿਆ ਕਾਫੀ ਜ਼ਿਆਦਾ ਗੰਭੀਰ ਹੈ, ਜਿਹਦੇ ਨਾਲ ਸਹਿਯੋਗ ਦੀ ਲੋੜ ਵੀ ਵੱਧਦੀ ਪਈ ਹੈ ਔਰ ਲੋਕ ਸਹਿਯੋਗ ਕਰ ਵੀ ਰਹੇ ਨੇ। ਇਹ ਤਾਂ ਹੈਗੇ ਆ ਹੜ੍ਹਾਂ ਦੇ ਇਸ ਵੇਲੇ ਦੇ ਜੋ ਤਾਜ਼ਾ ਹਾਲਾਤ ਵਾ। ਇੱਕ ਬੜੀ ਖੁਸ਼ੀ ਦੀ ਜਿਹੜੀ ਗੱਲ ਆ ਨਾ ਜੀ, ਉਹ ਸਾਂਝੀ ਕਰਨ ਵਾਸਤੇ ਦਰਸ਼ਕੋ ਖਾਸ ਮੈਂ ਤੁਹਾਡੇ ਰੂਬਰੂ ਹੋਇਆ। ਕਈਆਂ ਨੂੰ ਲੱਗੂਗਾ ਇਹ ਲਫ਼ਜ਼ ਬੁਰਾ ਵੀ ਖੁਸ਼ੀ ਲਫ਼ਜ਼ ਕਿਉਂ ਬੋਲਿਆ। ਹਾਂ, ਖੁਸ਼ੀ ਲਫ਼ਜ਼ ਮੈਂ ਇਸ ਕਰਕੇ ਬੋਲਿਆ, ਪੰਜਾਬ ਦੀ ਜਿਹੜੀ ਤਸਵੀਰ ਆ ਨਾ ਜੀ, ਪੰਜਾਬ ਦੀ ਧਰਤੀ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਵਾਲੀ ਜਿਹੜੀ ਗੱਲ ਆ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਜਿਹੜੀ ਗੱਲ ਹੈ, ਪੰਜਾਬ ਦੀ ਧਰਤੀ ਦੇ ਵਾਸ਼ਿੰਦੇ ਜਿੱਥੇ ਪ੍ਰਗਟਿਓ ਖਾਲਸਾ ਪ੍ਰਮਾਤਮ ਕੀ ਮੌਜ, ਉਹ ਵਾਲੇ ਗੁਰੂ ਪਿਆਰੇ ਸਿੰਘ ਜਿਹੜੇ ਵਾਰਸ ਨੇ ਪੰਜਾਬ ਦੇ, ਉਹਨਾਂ ਨੇ ਤਾਂ ਜਦੋਂ ਵੱਡੀਆਂ ਵੱਡੀਆਂ ਤਕਲੀਫਾਂ, ਵੱਡੀਆਂ ਵੱਡੀਆਂ ਔਕੜਾਂ ਦਾ ਸਾਹਮਣਾ ਕੀਤਾ, ਉਸ ਵੇਲੇ ਵੀ ਹੱਸ ਖੇਡ ਕੇ ਪੱਟਾਂ ਦੇ ਉੱਪਰ ਥਾਪੀਆਂ ਮਾਰ ਕੇ ਉਹਨਾਂ ਨੇ ਕੀਤਾ, ਇੱਦਾਂ ਚੜ੍ਹਦੀ ਕਲਾ ਦੇ ਨਾਲ ਇਹ ਗੱਲਾਂ ਬਾਤਾਂ ਕੀਤੀਆਂ ਨੇ। ਜਿਹੜੇ ਪੱਤਰਕਾਰ ਉੱਥੇ ਜਾਂਦੇ ਆ, ਉੱਥੋਂ ਦੇ ਬਹੁਤ ਸਾਰੇ ਲੋਕ ਉਹਨਾਂ ਨੂੰ ਜਦੋਂ ਪੁੱਛਦੇ ਆ, ਭਾਵੇਂ ਸਿਆਣੀ ਉਮਰ ਦੇ ਬਜ਼ੁਰਗ ਹੈਗੇ ਆ, ਕਹਿੰਦੇ ਬਾਪੂ ਕਿੱਦਾਂ, ਬਾਪੂ ਕਹਿੰਦਾ ਫੁੱਲ ਵਟਾ ਫੁੱਲ, ਐਨ ਚੜ੍ਹਦੀ ਕਲਾ ਨਜ਼ਾਰੇ ਆ ਜੀ। ਪਹਿਲਾਂ ਵੀ ਗੱਲ ਕੀਤੀ ਹੈ ਕਈ ਵਾਰ, ਹੋਰ ਵੀ ਕਈਆਂ ਨੇ ਗੱਲ ਕੀਤੀ ਹੋਊਗੀ। ਇੱਕ ਸੱਜਣ ਕਹਿੰਦਾ ਪੰਜਾਹ ਕਿੱਲੇ ਮੇਰੇ ਕਹਿੰਦਾ ਸਾਰੇ ਦੇ ਸਾਰੇ ਬਸ ਬਰਬਾਦ ਹੋ ਗਏ ਆ, ਪੰਦਰਾਂ ਸਾਲ ਘੱਟੋ ਘੱਟ ਕਹਿੰਦਾ ਮੈਨੂੰ ਲੱਗਣਗੇ ਦੁਬਾਰਾ ਉੱਠਣ ਦੇ ਵਾਸਤੇ। ਪੱਤਰਕਾਰ ਇੰਟਰਵਿਊ ਕਰਨ ਡਿਆ, ਉਹ ਵਿਚਾਲੇ ਛੱਡ ਕੇ ਫਤਿਹ ਬੁਲਾ ਕੇ ਚੱਲ ਗਿਆ। ਕਹਿੰਦਾ ਕਿੱਥੇ ਚੱਲਾਂ? ਕਹਿੰਦਾ ਮੈਂ ਲੋਕਾਂ ਦੀ ਸੇਵਾ ਕਰਨ ਵਾਸਤੇ ਚੱਲਾਂ, ਉਧਰ ਨੂੰ ਚੱਲਾਂ। ਉਹ ਇੰਨੀ ਗੱਲ ਕਹਿ ਕੇ ਤੇ ਤੁਰਦਾ ਬਣਿਆ। ਮਤਲਬ ਇੰਨਾ ਕੁਛ ਗਵਾ ਕੇ ਵੀ ਪੂਰੀ ਚੜ੍ਹਦੀ ਕਲਾ ਦੇ ਵਿੱਚ ਹੈ। ਖਾਸ ਜਿਹੜੀ ਗੱਲ ਕਰਨ ਵਾਸਤੇ ਮੈਂ ਤੁਹਾਡੇ ਰੂਬਰੂ ਹੋਇਆ ਉਹ ਇਹ ਹੈ, ਐਦਾਂ ਦੇ ਹਾਲਾਤਾਂ ਦੇ ਵਿੱਚ ਵੀ ਤੁਸੀਂ ਦੇਖੋ, ਆਪਾਂ ਅਕਸਰ, ਮੈਂ ਵੀ ਇੱਥੇ ਆਪਣੇ ਸਟੂਡੀਓ ਵਿੱਚ ਬੈਠ ਕੇ ਕਈ ਵਾਰ ਗੱਲ ਕਰਨ ਡਿਆ ਹੁੰਦਾ ਕਿ ਪੰਜਾਬ ਦੀ ਧਰਤੀ ਦੇ ਨਾਲ ਜੁੜੇ ਹੋਏ ਫਲਾਨੇ ਲੋਕ ਜਿਹੜੇ ਕਿ ਫਿਲਮਾਂ ਦੇ ਵਿੱਚ ਚੱਲ ਗਏ, ਕੋਈ ਬਾਲੀਵੁੱਡ ਚੱਲ ਗਿਆ, ਕੋਈ ਹਾਲੀਵੁੱਡ ਚੱਲ ਗਿਆ, ਕੋਈ ਕਿੱਧਰ ਚੱਲ ਗਿਆ, ਕੋਈ ਬੰਬੇ ਜਾ ਕੇ ਬਹਿ ਗਿਆ, ਉਹਨਾਂ ਨੇ ਪੰਜਾਬ ਦੇ ਸੱਭਿਆਚਾਰ ਨੂੰ ਨਕਾਰ ਦਿੱਤਾ। ਕੋਈ ਫਲਾਨੇ ਦੀ ਝੋਲੀ 'ਚ ਜਾ ਕੇ ਬਹਿ ਗਿਆ, ਕੋਈ ਸਰਕਾਰੀ ਦਰਬਾਰੇ ਉਹਨਾਂ ਦੇ ਮੂਹਰੇ ਜਾ ਕੇ ਮੂਧਾ ਪੈ ਗਿਆ। ਆਪਾਂ ਇੱਦਾਂ ਦੀਆਂ ਗੱਲਾਂ ਇੱਥੇ ਬੈਠ ਕੇ ਅਕਸਰ ਕਰਦੇ ਹਾਂ, ਪਰ ਮੈਂ ਬੇਨਤੀ ਕਰਾਂ, ਜਦੋਂ ਕੋਈ ਦੁੱਖ ਦਾ ਸਮਾਂ ਆਉਂਦਾ ਨਾ, ਜਿਹਦਾ ਦੁੱਖਾਂ ਦੇ ਪਹਾੜ ਟੁੱਟਦੇ ਆ, ਉਸ ਵੇਲੇ ਫਿਰ ਪਰਖ ਹੁੰਦੀ ਆ ਵੀ ਕੌਣ ਕਿੱਥੇ ਕੁ ਆਣ ਕੇ ਖੜ੍ਹਦਾ। ਇਹ ਗੱਲ ਖੁਸ਼ੀ ਵਾਲੀ ਆ। ਉਹ ਬਾਵਜੂਦ ਇਹਦੇ ਜਿਹੜਾ ਮਰਜ਼ੀ ਜਿੱਥੇ ਮਰਜ਼ੀ ਜਾ ਕੇ ਬਹਿ ਗਿਆ, ਜਦੋਂ ਹੁਣ ਪੰਜਾਬ ਦੇ ਵਿੱਚ ਇਸ ਵੇਲੇ ਵਿਪਤਾ ਆਈ ਹੋਈ ਆ ਨਾ, ਪੰਜਾਬ ਸਮੱਸਿਆ ਦਾ ਸਾਹਮਣਾ ਕਰਨ ਡਿਆ, ਆਣ ਕੇ ਬਰਾਬਰ ਨਾਲ ਖੜ੍ਹਦੇ ਪਏ ਆ ਉਹ। ਔਰ ਖੜ੍ਹਦੇ ਐ ਨਹੀਂ ਹੈਗਾ ਵੀ ਉਹਨਾਂ ਨੂੰ ਕੋਈ ਸੱਦਾ ਦੇਣ ਵਾਸਤੇ ਜਾਣ ਡਿਆ ਆ ਵੀ ਸੱਦਾ ਵੀ ਤੁਸੀਂ ਆਓ ਜੀ, ਸਾਡੀ ਹੈਲਪ ਕਰੋ, ਸਾਡੇ ਨਾਲ ਮਦਦ ਕਰੋ। ਆਪ ਚੱਲ ਕੇ ਆਉਣ ਡਿਆ ਆਪ। arvind kejriwal ਦੀ ਮੈਂ ਗੱਲ ਕਰ ਲਵਾਂ ਨਾਲ, ਮਾੜੀ ਜਿਹੀ ਚੇਤਾ ਆ ਗਿਆ ਮੈਨੂੰ, ਭੁੱਲ ਨਾ ਜਾਵੇ। arvind kejriwal ਪੰਜਾਬ ਦੇ ਦੌਰੇ ਤੇ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਵਿਵਾਦਤ ਵੀ ਹੈਗਾ, ਬਹੁਤ ਕੁਝ ਇੱਦਾਂ ਗੁੱਸੇ ਅਤੇ ਰੋਸ ਦੀ ਇੱਕ ਲਹਿਰ ਵੀ ਹੈਗੀ ਆ। ਇਹ ਕੇਜਰੀਵਾਲ ਹੁਣੀ ਉੱਥੇ ਦਿੱਲੀ ਬੈਠ ਕੇ ਨਾ, ਆਹ ਤਿੰਨ ਕੁ ਦਿਨ ਪਹਿਲਾਂ ਦੀ ਗੱਲ, ਉੱਥੇ ਕਹਿਣ ਡਏ ਸੀ, ਕਹਿੰਦੇ ਕਿ ਮੈਂ ਨਾ ਦਿੱਲੀ ਦੇ ਜਿਹੜੇ ਸਾਡੇ ਲੋਕ ਘਰ ਹੈਗੇ ਆ, ਦਿੱਲੀ ਦੇ ਘਰਾਂ ਘਰਾਂ ਦੇ ਵਿੱਚ ਜਾ ਕੇ ਸਾਡੇ ਵਰਕਰ ਲੋਕਾਂ ਦੇ ਕੋਲੋਂ ਪੰਜਾਬ ਦੇ ਵਾਸਤੇ ਮਦਦ ਮੰਗਣਗੇ। ਕਮਾਲ ਦੀ ਗੱਲ ਹੈ। ਉੱਦਣ ਵੀ ਆਪਾਂ ਗੱਲਬਾਤ ਕੀਤੀ ਸੀਗੀ, ਮੈਂ ਕਿਹਾ ਭਲਿਆ ਤੂੰ ਜਾ ਕੇ ਉੱਥੇ ਲੋਕਾਂ ਦੇ ਕੋਲੋਂ ਮਦਦ ਮੰਗੂਗਾ ਪੰਜਾਬ ਦੇ ਲੋਕਾਂ ਦੇ ਵਾਸਤੇ, ਇੱਥੇ ਲੋਕ ਚੱਲ ਕੇ ਆਉਣ ਡਏ ਆ ਸੇਵਾ ਕਰਨ ਵਾਸਤੇ, ਤੂੰ ਉੱਥੇ ਕਹਿੰਦਾ ਵੀ ਜਾ ਕੇ ਮੈਂ ਲੋਕਾਂ ਦੇ ਕੋਲੋਂ ਮੰਗ ਮੰਗ ਕੇ ਤੇ ਪੰਜਾਬ ਦੀ ਸੇਵਾ ਕਰਨੀ ਹੈ। ਇਹ ਤੇ ਪੰਜਾਬ ਦੀ ਇਨਸਲਟ ਕਰਨ ਵਾਲੀ ਗੱਲ ਹੈ। ਜਾਂ ਤਾਂ ਹੋਵੇ ਨਾ ਕਿ ਪੰਜਾਬ ਡਿੱਗਿਆ ਪਿਆ, ਪੰਜਾਬੀ ਡਿੱਗੇ ਪਏ ਆ, ਮਦਦ ਵਾਲੀ ਗੱਲ ਮੈਂ ਇੱਧਰੋਂ ਉੱਧਰੋਂ ਮੰਗ ਕੇ ਪੰਜਾਬ ਦੇ ਪੰਜਾਬੀ, ਉਹ ਤਾਂ ਦੁਨੀਆ ਦੇ ਕਿਸੇ ਕੋਨੇ ਵਿੱਚ ਵੀ ਕੋਈ ਤਰਾਸਦੀ ਆਉਂਦੀ ਹੈ, ਉੱਥੇ ਐਨ ਉੱਲਰ ਉੱਲਰ ਕੇ ਪੈਂਦੇ ਆ ਕਿ ਆਪਾਂ ਮੋਢੇ ਨਾਲ ਮੋਢਾ ਡਾ ਕੇ ਖੜ੍ਹਨਾ ਅਗਲੇ ਦੇ ਨਾਲ। ਇੱਥੇ ਤਾਂ ਇੱਦਾਂ ਦੇ ਹਾਲਾਤ ਹੈਗੇ ਆ। ਇੱਥੇ ਕੇਜਰੀਵਾਲ ਜੀ ਹਾਲਾਤ ਪਤਾ ਕਿੱਦਾਂ ਦੇ ਹੈਗੇ ਆ? ਇੱਥੇ ਤਾਂ ਹਾਲਾਤ ਇੱਦਾਂ ਦੇ ਹੈਗੇ ਆ, ਆਹ ਵੀ ਇੱਕ ਮਹੱਤਵਪੂਰਨ ਗੱਲ ਹੈ ਵੀ ਸਾਡੇ ਲੋਕਾਂ ਨੂੰ ਜਿਹੜੇ ਸੇਵਾ ਕਰ ਰਹੇ ਆ ਉਹਨਾਂ ਨੂੰ ਇਸ ਗੱਲ ਦੇ ਉੱਪਰ ਜ਼ੋਰ ਲਾਉਣਾ ਪੈ ਗਿਆ ਕਿ ਭਰਾਵੋ ਥੋੜ੍ਹਾ ਸਮਾਂ ਸੇਵਾ ਨੂੰ ਰੋਕ ਕੇ ਆਓ ਆਪਾਂ ਕੋਈ ਰਣਨੀਤੀ ਘੜ ਲਈਏ, ਕਿਉਂਕਿ ਲੋਕਾਂ ਨੇ ਸੇਵਾ ਹੀ ਇੰਨੀ ਕੁ ਕਰ ਦਿੱਤੀ ਹੈ, ਲੋਕੀ ਰਸਦ ਪਾਣੀ ਲੈ ਕੇ ਸਾਜੋ ਸਮਾਨ ਲੈ ਕੇ ਪਹੁੰਚ ਹੀ ਇੰਨਾ ਕੁ ਜ਼ਿਆਦਾ ਗਏ ਆ, ਮਤਲਬ ਉਹਨਾਂ ਨੂੰ ਇਕੱਠ ਕਰਨਾ ਪੈ ਗਿਆ। ਉਹਨਾਂ ਨੂੰ ਅੱਜ ਕੀਤਾ ਸੀ ਇਕੱਠ, ਬੀਤੀ ਕੱਲ੍ਹ ਇਕੱਠ ਇਸੇ ਕਰਦਾ ਕਰਕੇ ਕੀਤਾ, ਵੱਖ-ਵੱਖ ਧਿਰਾਂ ਵੱਖ-ਵੱਖ ਜਥੇਬੰਦੀ ਨੂੰ ਸੱਦਾ ਦਿੱਤਾ ਗਿਆ ਸੀਗਾ। ਦਲ ਖਾਲਸਾ ਵਾਲੇ ਸੱਜਣ ਉਹ ਪਰਸੋਂ ਗੱਲ ਕਰਦੇ ਸੀ, ਕਹਿੰਦੇ ਸਾਡੇ 'ਤੇ ਕਿਸੇ ਨੇ ਹਮਲਾ ਕਰ ਦਿੱਤਾ। ਲੰਮੀ ਚੌੜੀ ਗੱਲ, ਮੈਂ ਉੱਧਰਲੇ ਪਾਸੇ ਨੂੰ ਜ਼ਿਆਦਾ ਨਹੀਂ ਜਾਣਾ, ਕਿਉਂਕਿ ਜਿਹੜੇ ਸੇਵਾ ਕਰਨ ਵਾਸਤੇ ਜਾਂਦੇ ਆ, ਕਹਿੰਦੇ ਅਸੀਂ ਨਾਲ ਜਾਂਦੇ ਸੀਗੇ ਔਰ ਬਹੁਤ ਸਾਰੇ ਲੋਕ ਜਿਹੜੇ ਉੱਥੇ, ਕਿਉਂਕਿ ਕੋਈ ਰੂਪ ਰੇਖਾ ਜਿਹੀ ਨਹੀਂ ਬਣੀ ਹੋਈ, ਕੋਈ ਤਰੀਕਾ ਨਹੀਂ ਹੈਗਾ ਕੋਈ, ਬਸ ਐਂ ਹੀ ਹਰ ਕੋਈ ਤੁਰਿਆ ਜਾਂਦਾ ਹੈਗਾ ਅਤੇ ਉੱਥੇ ਅਫੜਾ ਦਫੜੀ ਮੱਚ ਗਈ। ਉਹ ਲੋਕੀ ਜਿਹੜੇ ਲੈਣ ਵਾਲੇ ਆ, ਕਈ ਵਾਰ ਉਹ ਇੱਦਾਂ ਹੋ ਜਾਂਦਾ ਕਈ ਵਾਰ ਭਈ ਉਹ ਕੋਲ ਵੀ ਲੈ ਲਿਆ, ਉਹ ਕੋਲ ਵੀ ਲੈ ਲਿਆ, ਉਹ ਜਿਹੜੀ ਚੀਜ਼ ਸਾਨੂੰ ਚਾਹੀਦੀ ਆ, ਚਾਰ ਗਿਣਤੀ ਦੇ ਵਿੱਚ ਜਿਹੜੀਆਂ ਚੀਜ਼ਾਂ ਚਾਹੀਦੀਆਂ ਸਾਨੂੰ ਲੋੜ ਚਾਹੁੰਦੀ ਆ, ਅਸੀਂ ਚਾਲੀ ਚਾਲੀ ਬਸ ਕਹਿੰਦੇ ਕਿ ਆ ਜਾਵੇ, ਭਾਵੇਂ ਉਹ ਆਉਂਦੇ ਦਿਨਾਂ 'ਚ ਖਰਾਬ ਹੀ ਹੋ ਜਾਵੇ, ਭਾਵੇਂ ਕਿਸੇ ਕੰਮ ਹੀ ਨਾ ਆਵੇ।
ਤਾਂ ਕਰਕੇ ਉਹ ਇੱਦਾਂ ਗੱਲਬਾਤ ਕਰਦੇ ਸੀ, ਉਹਨਾਂ ਨੂੰ ਰੋਕਦੇ ਸੀਗੇ ਕਿ ਭਲਿਓ ਅਕਲ ਨੂੰ ਹੱਥ ਮਾਰੋ ਮਾੜਾ ਜਿਹਾ। ਉੱਥੇ ਕਹਿੰਦੇ ਪੱਥਰ ਪੁੱਥਰ ਮਾਰੇ, ਕਿਸੇ ਨੇ ਕਿਰਚ ਵੀ ਕੱਢ ਲਈ, ਇੱਦਾਂ ਦੇ ਹਾਲਾਤ ਬਣ ਗਏ। ਇਸ ਕਰਕੇ ਉਹਨਾਂ ਨੇ ਵੀ ਸੋਚਿਆ ਵੀ ਆਪਾਂ ਬੈਠ ਕੇ ਗੱਲਬਾਤ ਕਰੀਏ, ਮੀਡੀਆ ਦੇ ਰੂਬਰੂ ਹੋ ਕੇ ਵੀ ਗੱਲਾਂ ਬਾਤਾਂ ਕੀਤੀਆਂ, ਹੋਰ ਵੀ ਸਾਰਿਆਂ ਨੂੰ ਸੁਨੇਹਾ ਦਿੱਤਾ ਵੱਖ-ਵੱਖ ਧਿਰਾਂ ਜਥੇਬੰਦੀਆਂ ਨੂੰ ਕਿ ਆਓ ਭਾਈ ਬੈਠ ਕੇ ਸੇਵਾ ਕਰੀਏ ਜ਼ਰੂਰ ਆਪਾਂ ਆਪਾਂ ਪਰ ਤਰੀਕਾ ਜਿਹਾ ਕੋਈ ਅਪਣਾ ਲਈਏ। ਇੱਦਾਂ ਕਰਨਾ ਪੈ ਗਿਆ ਕੇਜਰੀਵਾਲ ਜੀ, ਔਰ ਆਹ ਜਿਹੜਾ ਕਰਨਾ ਪੈ ਗਿਆ ਨਾ ਇੱਦਾਂ, ਇਹ ਬਹੁਤ ਸ਼ਲਾਘਾਯੋਗ ਗੱਲ ਵਾ। ਮੈਂ ਆਪਣੇ ਪੰਜਾਬ ਦੇ ਵੱਲੋਂ ਇਹ ਗੱਲ ਕਰਨੀ ਚਾਹੁੰਦਾ ਕਿ punjab singh ਆ ਨਾ ਜੀ, ਜਿਹੜਾ ਸਾਡਾ ਪੰਜਾਬ, ਜਿਹਨੂੰ ਕਦੀ ਕਹਿੰਦੇ ਆ ਵੀ ਇਹ ਉੜਤਾ ਪੰਜਾਬ ਹੋ ਗਿਆ, ਕਦੀ ਨਸ਼ਿਆਂ ਦੇ ਵਿੱਚ ਗਲਤਾਨ ਹੋ ਗਿਆ ਪੰਜਾਬ, ਕਦੀ ਡੁੱਬ ਗਿਆ ਪੰਜਾਬ, ਕਦੀ ਮਰ ਗਿਆ ਪੰਜਾਬ, ਕਦੀ ਪਤਾ ਨਹੀਂ ਕੀ ਹੋ ਗਿਆ ਪੰਜਾਬ ਨੂੰ ਲਕਵਾ। ਪੰਜਾਬ ਨੂੰ ਕੋਈ ਲਕਵਾ ਨਹੀਂ ਮਾਰਿਆ ਹੈਗਾ। ਆਹ ਵੇਖ ਲਓ ਤੁਸੀਂ ਪੰਜਾਬ ਕਿੱਦਾਂ ਖੜਾ, ਔਰ ਪੰਜਾਬ ਨੂੰ ਖੜਾ ਕੌਣ ਕਰਨ ਡਿਆ? ਪੰਜਾਬੀ ਆਪ ਹੀ ਖੜੇ ਕਰਨ ਡਏ ਆ। ਮੈਂ ਆਪ ਵੀ ਜੇ ਕਦੀ ਮੇਰੇ ਕੋਲੋਂ ਜਿਹੜੇ ਸਾਡੇ ਪੰਜਾਬ ਦੇ ਬੰਦੇ ਜਿਹੜੇ ਅੱਜ ਪੰਜਾਬ ਦੇ ਨਾਲ ਖੜੇ ਨਜ਼ਰ ਆਉਣ ਡਏ ਆ, ਭਾਵੇਂ ਕੋਈ ਫਿਲਮੀ ਅਦਾਕਾਰ ਹੈ, ਭਾਵੇਂ ਕੋਈ ਗਾਇਕ ਵਾ, ਮੈਂ ਅਕਸਰ ਆਪਣੇ ਇੱਥੇ ਗੱਲਬਾਤ ਕਰਦਾ ਰਹਿੰਦਾ ਹੈਗਾ, ਪਰ ਕੋਸ਼ਿਸ਼ ਕਰੀਦੀ ਆ ਕਿ ਜ਼ਾਬਤੇ ਜਿਹਦੇ ਵਿੱਚ ਰਹਿ ਕੇ ਗੱਲ ਕੀਤੀ ਜਾਵੇ ਔਰ ਬਹੁਤ ਹੀ ਜ਼ਿਆਦਾ ਅਗਲੇ ਨੂੰ ਜਲੀਲ ਜਿਹਾ ਨਾ ਕੀਤਾ ਜਾਵੇ, ਵਾਜਬ ਵਾਜਬ ਅਲਫਾਜ਼ਾਂ ਦੇ ਵਿੱਚ ਵਾਜਬ ਵਾਜਬ ਟਿੱਪਣੀ ਕੀਤੀ ਜਾਵੇ। ਇੱਦਾਂ ਦੀ ਮੈਂ ਕੋਸ਼ਿਸ਼ ਕਰਦਾ ਰਹਿੰਦਾ, ਪਰ ਉਹਦੇ ਬਾਵਜੂਦ ਵੀ ਮੈਂ ਕਹਿਣਾ ਚਾਹੁੰਦਾ ਕਿ ਜੇ ਕੋਈ ਵੱਧ ਘੱਟ ਗੱਲ ਕਦੀ ਵੀ ਕਹਿ ਹੋ ਗਈ ਹੋਵੇ ਕਿਸੇ ਦੇ ਪ੍ਰਤੀ, ਜਿਹੜਾ ਅੱਜ ਨਾਲ ਖੜੇ ਆ ਕੇ ਉਹਨਾਂ ਦੀ ਗੱਲ ਕਰਨੇ ਆ, ਤਾਂ ਮੈਂ ਉਹਨਾਂ ਦੇ ਕੋਲੋਂ ਖਿਮਾ ਮੰਗਦਾ ਹਾਂ। ਮੈਨੂੰ ਪਤਾ ਹੈਗਾ ਆ ਉਸ ਵੇਲੇ ਕਈ ਵਾਰ ਤੁਸੀਂ ਚੱਲ ਜਾਂਦੇ ਹੋ ਸੱਜੇ ਖੱਬੇ ਕੁਰਾਹੇ ਪੈ ਜਾਂਦੇ ਹੋ, ਕਿ ਬਹੁਤ ਕੁਝ ਹੋ ਜਾਂਦਾ ਹੈਗਾ, ਪਰ ਜਦੋਂ ਸਾਡੇ ਘਰ ਦੇ ਉੱਪਰ ਕੋਈ ਸਮੱਸਿਆ ਵਿਪਤਾ ਬਣਦੀ ਆ ਨਾ, ਜਦੋਂ ਉਸ ਵੇਲੇ ਫਿਰ ਆਪਦੇ ਘਰ ਵੱਲ ਨੂੰ ਚਾਲੇ ਜ਼ਰੂਰ ਪਾ ਦਿੰਦੇ ਆ, ਔਰ ਤੁਸੀਂ ਪਾਏ ਚਾਲੇ, ਔਰ ਜਿਹੜੇ ਜਿਹੜੇ ਕਦਮ ਪੁੱਟ ਕੇ ਤੁਸੀਂ ਆਏ ਪੰਜਾਬ ਵੱਲ ਨੂੰ, ਸਿਜਦਾ ਹੈ ਉਹਨਾਂ ਸਾਰੇ ਕਦਮਾਂ ਨੂੰ। ਪਰ ਇੱਕ ਬੇਨਤੀ ਜ਼ਰੂਰ ਹੈ, ਜਦੋਂ ਨਾ ਨੋਰਮਲ ਹਾਲਾਤ ਹੁੰਦੇ ਆ ਤਾਂ ਉਸ ਵੇਲੇ ਵੀ ਆਪਾਂ ਥੋੜ੍ਹੀ ਜਿਹੀ, ਇਹੀ ਸੁਨੇਹਾ ਹੈ ਇੱਕ ਮੈਨੂੰ ਲੱਗਦਾ ਕਿ ਪੰਜਾਬ ਦਾ ਸਾਨੂੰ ਸਾਰਿਆਂ ਨੂੰ, ਜਦੋਂ ਹਾਲਾਤ ਨੋਰਮਲ ਹੁੰਦੇ ਆ ਉਸ ਵੇਲੇ ਆਪਾਂ ਆਪਣੇ ਸੱਭਿਆਚਾਰ ਨੂੰ ਪ੍ਰਫੁੱਲਤ ਕਰ ਲਈਏ। ਆਹ ਤਾਂ ਹੁਣ ਤੇ ਆਪਾਂ ਸਾਂਭਣਾ ਹੈ ਨਾ ਸਾਰੇ ਕਾਸੇ ਨੂੰ ਜਿਹੜਾ ਰੁੜਦਾ ਜਾ ਰਿਹਾ, ਆਪਾਂ ਇਹਨੂੰ ਰੁੜਦੇ ਜਾਂਦੇ ਨੂੰ ਬਚਾਉਣਾ ਆ ਔਰ ਬਚਾ ਰਹੇ ਆ, ਬਚਾ ਲਿਆ। ਹਿੱਕਾਂ ਤਾਣ ਕੇ ਖੜੇ ਯਾਰ ਪੰਜਾਬੀ, ਦਰਿਆਵਾਂ ਦੇ ਬੰਨ ਲਾ ਤੇ ਹਿੱਕਾਂ ਦੇ ਨਾਲ ਆਪਣੀਆਂ ਦੇ ਨਾਲ, ਇੱਦਾਂ ਦੇ ਹਾਲਾਤ ਬਣੇ ਹੋਏ ਦੇਖਣ ਦੇ, ਸਾਰੀ ਦੁਨੀਆ ਵੇਖਣ ਡਈ ਹੈ। ਪਰ ਇਹ ਉਨਾ ਹੀ ਸਮਾਂ ਨਾ ਰਵੇ ਵੀ ਜਿੰਨਾ ਸਮਾਂ ਤਰਾਸਦੀ, ਜਦੋਂ ਤਰਾਸਦੀ ਜੋ ਪੰਜਾਬ ਨਿਕਲ ਗਿਆ ਉਹ ਤਾਂ ਫੇਰ ਆਪਾਂ ਆਪੋ ਆਪਣੇ ਇੱਦਾਂ ਨਾ ਹੋ ਜਾਈਏ। ਆਪਾਂ ਜਦੋਂ ਨਾ ਨੋਰਮਲ ਹਾਲਾਤ ਹੁੰਦੇ ਆ, ਸਮਝਦਾਰ ਲੋਕ ਤੇ ਉਹੀ ਹੁੰਦੇ ਆ ਮੈਨੂੰ ਲੱਗਦਾ ਕਿ ਜਦੋਂ ਮਾਹੌਲ ਨੋਰਮਲ ਹੋ ਚੁੱਕਾ ਹੋਵੇ ਉਸ ਵੇਲੇ ਆਪਣੇ ਆਪ ਨੂੰ ਡਿਵੈਲਪ ਕਰਨਾ, ਉਸ ਵੇਲੇ ਆਪਣੇ ਆਪ ਨੂੰ ਆਰਥਿਕ ਤੌਰ 'ਤੇ, ਉਸ ਵੇਲੇ ਆਪਣੇ ਆਪ ਨੂੰ ਰਾਜਨੀਤਿਕ ਤੌਰ 'ਤੇ, ਉਸ ਵੇਲੇ ਆਪਣੇ ਆਪ ਨੂੰ ਸੱਭਿਆਚਾਰਕ ਤੌਰ ਦੇ ਉੱਪਰ ਔਰ ਗੱਡਵੇਂ ਪੈਰ ਆਪਣੀ ਧਰਤੀ ਦੇ ਉੱਪਰ ਉਸ ਵੇਲੇ ਗੱਡਣੇ ਹੁੰਦੇ ਆ। ਸਾਨੂੰ ਇਹ ਲੱਗਦਾ ਕਿ ਆਹ ਜਿਹੜੀਆਂ ਵੱਡੀ ਆਫਤ ਆ ਜਾਂਦੀ ਆ, ਜਿਹਦੀ ਜਿਹੜੀ ਜ਼ਿਆਦਾ ਹੀ ਆ ਗਈ, ਜਿਹੜੀ ਉਹ ਪੋਲੇ ਪੋਲੇ ਪੈਰੀਂ ਆਉਂਦੇ ਆ ਉਹ ਲੈ ਕੇ ਸਮੱਸਿਆ ਤੁਹਾਡੇ ਸਾਡੇ ਮੂਹਰੇ, ਉਹਨੂੰ ਆਪਾਂ ਨਜ਼ਰਅੰਦਾਜ਼ ਕਰ ਜਾਂਦੇ ਹਾਂ। ਆਪਾਂ ਜੇ ਉਹਨੂੰ ਨਜ਼ਰਅੰਦਾਜ਼ ਨਾ ਕਰਨਾ ਸਿੱਖ ਲਈਏ ਵੀ ਆਪਾਂ ਨਜ਼ਰਅੰਦਾਜ਼ ਨਹੀਂ ਕਰਨਾ, ਉਸ ਵੇਲੇ ਆਪਾਂ ਚੰਗਾ ਕੋਈ ਬੰਨ੍ਹ ਨੂੰ ਬੰਨ੍ਹ ਲਈਏ। ਜਿੱਦਾਂ ਅੱਜ ਨੌਜਵਾਨਾਂ ਨੇ, ਵੱਖ-ਵੱਖ ਧਿਰਾਂ ਨੇ ਆਖਿਆ ਵੀ ਆਪਾਂ ਮੀਟਿੰਗ ਕਰਨੀ, ਔਰ ਕੀਤੀ ਉਹਨਾਂ ਨੇ, ਔਰ ਹੋਰ ਵੀ ਅਗਾਂਹ ਸੱਦਾ ਦਿੱਤਾ ਜਾ ਰਿਹਾ ਕਿ ਬਾਕੀ ਵੀ ਆ ਜਾਓ, ਆਪਾਂ ਇੱਕ ਕੋਈ ਤਰੀਕਾ ਜਿਹਾ ਅਪਣਾ ਲਈਏ, ਆਪਾਂ ਇੱਕ ਜ਼ਾਬਤੇ ਦੇ ਵਿੱਚ ਰਹਿ ਕੇ ਆਪਾਂ ਸੇਵਾ ਕਰੀਏ। ਜੇ ਕਿਧਰੇ ਆਹ ਸਾਰਾ ਕੁਝ ਹੋ ਜਾਵੇ ਤਾਂ ਕਿੰਨੀ ਖਰੀ ਗੱਲ ਹੈ। ਔਰ ਜਦੋਂ ਆਹ ਮਾਹੌਲ ਸ਼ਾਂਤ ਹੋ ਜਾਵੇ, ਜਦੋਂ ਹੜ੍ਹ ਥੰਮ ਜਾਣ, ਉਸ ਤੋਂ ਬਾਅਦ ਜਦੋਂ ਮਾਹੌਲ ਸਾਜ਼ਗਾਰ ਹੋ ਜਾਵੇ, ਫਿਰ ਤਰੀਕੇ ਅਪਣਾਏ ਜਾਣ, ਠਰਮੇ ਦੇ ਨਾਲ, ਸਹਿਜ ਧੀਰੇ ਦੇ ਨਾਲ, ਕੋਈ ਯੋਜਨਾਬੱਧ ਤਰੀਕੇ ਦੇ ਨਾਲ ਵੀ ਕਿੱਦਾਂ ਆਪਣੇ ਆਪ ਨੂੰ ਆਪਾਂ ਡਿਵੈਲਪ ਕਰਨਾ ਆ। ਅੱਜ diljit dosanjh ਖੜ੍ਹਾ ਨਜ਼ਰ ਆਉਂਦਾ ਨਾਲ, gurpreet ghuggi punjabi film ਅਦਾਕਾਰ ਨਜ਼ਰ ਆਉਂਦਾ, ammy virk ਨਜ਼ਰ ਆਉਂਦਾ, ਹੋਰ ਜਿਹੜੇ punjabi ਗਾਇਕ ਜਿਹੜੇ ਸਿਰੋਂ ਮੋਨੇ, ਜਸਵੀਰ ਜੱਸੀ ਵੀ ਨਜ਼ਰ ਆਉਂਦਾ ਅੱਜ ਨਾਲ ਖੜ੍ਹਾ, ਹੋਰ ਬੜੇ ਆ, ਮੈਂ ਨਾਂ ਭੁੱਲ ਜਾਂਦਾ ਕਈਆਂ ਦੇ, ਤੁਹਾਨੂੰ ਪਤਾ ਕਈਆਂ ਨੂੰ। ਔਰ ਉਹ ਨਾਲ ਖੜ੍ਹੇ ਜਦੋਂ ਨਜ਼ਰ ਆਉਂਦੇ ਆ, ਮੈਂ ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ, ਅੱਜ ਜਦੋਂ ਨਾਲ ਖੜ੍ਹੇ ਨਜ਼ਰ ਆਉਂਦੇ ਆ, ਜਦੋਂ ਪੰਜਾਬ ਥੋੜ੍ਹਾ ਜਿਹਾ ਨੋਰਮਲ ਹੁੰਦਾ, ਉਸ ਵੇਲੇ ਵੀ ਨਾਲ ਖੜ੍ਹੇ ਰਿਹਾ ਕਰੋ, ਉਸ ਵੇਲੇ ਵੀ ਉਹਨੂੰ ਛੱਡ ਕੇ ਦੂਰ ਨਾ ਚੱਲ ਜਾਇਆ ਕਰੋ। ਬਸ ਇੰਨੀ ਕੁ ਮੇਰੀ ਬੇਨਤੀ ਹੈ। ਜਦੋਂ ਇੱਕ ਮਾਂ ਬਾਪ ਹੁੰਦੇ ਨੇ, ਜਦੋਂ ਸਿਆਣੇ ਹੋ ਜਾਂਦੇ ਆ ਮੰਨ ਲਓ, ਤੇ ਉਹ ਆਪਣੇ ਜਦੋਂ ਜ਼ਿਆਦਾ ਢਿੱਲੇ ਮੱਠੇ ਹੋ ਜਾਂਦੇ ਆ, ਤੇ ਫਿਰ ਉਹ ਸਾਰੇ ਪੁੱਤ ਜਿਹੜੇ ਦੂਰ ਦੂਰ ਗਏ ਹੁੰਦੇ ਆ, ਉਹ ਲਾਗੇ ਲਾਗੇ ਆ ਜਾਂਦੇ, ਉੱਦਣ ਆ ਜਾਂਦੇ ਆ, ਦੋ ਤਿੰਨ ਦਿਨ ਉੱਥੇ ਰਹਿ ਕੇ ਜਦੋਂ ਫਿਰ ਥੋੜ੍ਹੇ ਜਿਹੇ ਠੀਕ ਹੋ ਜਾਂਦੇ ਆ, ਫਿਰ ਛੱਡ ਕੇ ਚੱਲ ਜਾਂਦੇ ਆ। ਉਹ ਮੈਂ ਕਹਿੰਦਾ ਛੱਡ ਕੇ ਨਾ ਜਾਇਆ ਕਰੋ। ਜਦੋਂ ਤੁਹਾਡਾ ਪੰਜਾਬ ਲਵਾਰਸ ਹੋ ਜਾਂਦਾ ਨਾ ਪਿੱਛੇ, ਜਦੋਂ ਤੱਕ ਵਾਲੀ ਵਾਰਸ ਜਿਹਾ ਨਹੀਂ ਹੁੰਦਾ, ਹੈਗੇ ਆ ਵਾਰਸ ਇੱਥੇ ਹੀ ਹੈਗੇ ਆ, ਪਰ ਉਹਨਾਂ ਦੀ ਗਿਣਤੀ ਘੱਟ ਹੁੰਦੀ ਹੈ ਕਈ ਵਾਰ, ਉਹਨਾਂ ਕੋਲ ਸਾਂਭਿਆ ਨਹੀਂ ਜਾਂਦਾ। ਜੇ ਉਸ ਵੇਲੇ ਵੀ ਇੱਦਾਂ ਹੀ ਨਾਲ ਖੜ੍ਹੇ ਰਹੋ, ਜਿੱਦਾਂ ਦਰਿਆਵਾਂ ਨੂੰ ਬੰਨ੍ਹ ਲਾਤੇ ਨਾ ਤੁਸੀਂ, ਇੱਦਾਂ ਤੁਹਾਡੇ ਪੰਜਾਬ ਵੱਲ ਕੋਈ ਕੈਰੀ ਅੱਖ ਕਰਕੇ ਵੇਖ ਨਹੀਂ ਸਕਦਾ। ਜਿੱਦਾਂ ਆਪਾਂ ਕਹਿੰਦੇ ਆ ਨਾ ਕਿ ਪੰਜਾਬ ਨੂੰ ਖੋਰਾ ਲਾਉਂਦੇ ਜਾ ਰਹੇ ਨੇ, ਪੰਜਾਬ ਦੇ ਕੋਲੋਂ ਸਾਰਾ ਕੁਝ ਖੋਹਦੇ ਜਾ ਰਹੇ ਹੈ। ਹੁਣ ਸਰਕਾਰਾਂ ਦੀ ਗੱਲ ਕਰ ਲਓ, ਭਗਵੰਤ ਮਾਨ ਵੀ ਮੈਨੂੰ ਲੱਗਦਾ ਆ ਇੱਦਾਂ, ਹੋ ਸਕਦਾ ਮੈਂ ਗਲਤ ਹੋਵਾਂ, ਭਗਵੰਤ ਮਾਨ ਜੇ ਸਰਕਾਰ ਦੇ ਵਿੱਚ ਨਾ ਹੁੰਦਾ, ਮੁੱਖ ਮੰਤਰੀ ਨਾ ਹੁੰਦਾ, ਤਾਂ ਮੈਨੂੰ ਇੰਨਾ ਕੁ ਯਕੀਨ ਹੈਗਾ ਕਿ ਭਗਵੰਤ ਮਾਨ ਨੇ ਵੀ ਨਾਲ ਤੁਹਾਡੇ ਉੱਥੇ ਹੜ੍ਹਾਂ ਦੇ ਵਿੱਚ ਆਣ ਕੇ ਸੇਵਾ ਕਰਦੇ ਪਏ ਹੋਣਾ ਸੀਗਾ। ਆ ਚਰਨਜੀਤ ਸਿੰਘ ਚੰਨੀ ਚੰਨੀ ਆ ਥੋੜ੍ਹਾ ਸਮਾਂ ਰਹੇ ਜਿਹੜੇ ਮੁੱਖ ਮੰਤਰੀ ਪੰਜਾਬ, ਉਹ ਵੀ ਅੱਜ ਸੇਵਾ ਕਰਦੇ ਨਜ਼ਰ ਆਉਣ ਡਏ ਆ ਨਾ। ਅਸਲ ਵਿੱਚ ਗੱਲ ਪਤਾ ਕੀ ਹੈ, ਜੋ ਮੈਨੂੰ ਲੱਗਦਾ, ਜਦੋਂ ਤੁਸੀਂ ਸਰਕਾਰਾਂ ਦਾ ਹਿੱਸਾ ਬਣ ਜਾਂਦੇ ਹੋ ਨਾ, ਜਾ ਕੇ ਮੁੱਖ ਮੰਤਰੀ ਬਣ ਜਾਂਦੇ ਹੋ, ਉਸ ਵੇਲੇ ਸ਼ਾਇਦ ਪਤਾ ਨਹੀਂ ਕੇਂਦਰ ਦੇ ਨਾਲ ਜਾਂ ਉਸ ਵੇਲੇ ਪਤਾ ਨਹੀਂ ਕਿਹੋ ਜਿਹਾ ਸਿਸਟਮ ਉਹਨਾਂ ਨੇ ਬਣਾਇਆ ਹੋਇਆ, ਉਸ ਵੇਲੇ ਤੁਹਾਨੂੰ ਨਕਾਰਾ ਕਰ ਛੱਡਦੇ ਆ, ਮੈਨੂੰ ਐਂ ਲੱਗਦਾ ਹੈਗਾ। ਪਰ ਜਦੋਂ ਤੁਸੀਂ ਸਰਕਾਰਾਂ ਦੇ ਵਿੱਚ ਨਹੀਂ ਹੁੰਦੇ, ਆਮ ਹੁੰਦੇ ਹੋ, ਜਦੋਂ ਤੁਸੀਂ ਆਮ punjabi, ਉਸ ਵੇਲੇ ਤੁਸੀਂ ਆਪਣੇ ਪੰਜਾਬ ਦੇ ਨਾਲ ਪੂਰੀ ਤਰ੍ਹਾਂ ਖੜ੍ਹੇ ਹੁੰਦੇ ਆ। ਤਾਂ ਕਰਕੇ ਮੈਨੂੰ ਲੱਗਦਾ ਕਿ ਭਗਵੰਤ ਮਾਨ ਨੇ ਵੀ ਖੜ੍ਹੇ ਹੋਣਾ ਸੀਗਾ। ਹੁਣ ਜ਼ਰੂਰਤ ਕਿਸ ਗੱਲ ਦੀ ਹੈਗੀ ਆ? ਪੰਜਾਬ ਦਾ ਜਿਹੜਾ ਸੁਨੇਹਾ punjab singh ਦਾ, ਮੈਨੂੰ ਲੱਗਦਾ ਕਿ ਉਹ ਆਹੀ ਹੈ ਕਿ ਆਓ ਪੰਜਾਬੀਓ, ਜਦੋਂ ਮੇਰੇ ਉੱਤੇ ਕੋਈ ਵੱਡੀ ਆਫਤ ਜਦੋਂ ਨਹੀਂ ਆਈ ਹੁੰਦੀ, ਜਦੋਂ ਵਿਪਤਾ ਟਲ ਚੁੱਕੀ ਹੁੰਦੀ ਹੈ, ਜਦੋਂ ਮਾਹੌਲ ਨੋਰਮਲ ਹੁੰਦਾ ਆ, ਉਸ ਵੇਲੇ ਤੁਸੀਂ ਮੈਨੂੰ ਇਕੱਲਿਆਂ ਛੱਡ ਕੇ ਜਾਇਆ ਨਾ ਕਰੋ। ਆਹ ਜਿਹੜੀਆਂ ਹਕੂਮਤਾਂ, ਆਹ ਜਿਹੜੀਆਂ ਸਰਕਾਰਾਂ ਮੇਰੇ ਉੱਤੇ ਰਾਜ ਕਰਦੀਆਂ ਪਈਆਂ ਨੇ ਨਾ, ਇਹ ਮੈਨੂੰ ਬਹੁਤ ਤੰਗ ਕਰਦੀਆਂ ਨੇ। ਮੇਰੇ ਪੁੱਤਰੋ, ਮੇਰੀਓ ਧੀਓ, ਤੁਸੀਂ ਆਪਦਾ ਵਿਰਸਾ ਨਾ ਛੱਡਿਆ ਕਰੋ। ਮੈਂ ਤੁਹਾਨੂੰ ਆਪਦੀ ਬੁੱਕਲ ਦੇ ਵਿੱਚ ਲੈਣ ਵਾਸਤੇ ਅੱਜ ਵੀ ਬਿਲਕੁਲ ਤਿਆਰ ਬਰ ਤਿਆਰ ਹੈਗਾ ਆ। ਮੈਂ ਤੁਹਾਡਾ ਆਪਣਾ ਹੀ ਹੈਗਾ ਆ, ਪਰ ਤੁਸੀਂ ਮੈਨੂੰ ਯਾਰ ਛੱਡ ਕੇ ਚੱਲ ਜਾਂਦੇ ਹੋ ਕਦੀ ਕਦੀ। ਹੁਣ ਅੱਜ ਤੁਸੀਂ ਆਏ ਹੋ ਨਾ ਮੇਰੇ ਲਈ, ਮੈਨੂੰ ਬਚਾਉਣ ਦੇ ਵਾਸਤੇ, ਹੁਣ ਜਾਇਓ ਨਾ ਦੁਬਾਰਾ। ਮੈਨੂੰ ਇਹ ਲੱਗਦਾ ਕਿ ਪੰਜਾਬ ਸ਼ਾਇਦ ਸਾਨੂੰ ਸਾਰਿਆਂ ਨੂੰ ਇਹ ਗੱਲ ਕਹਿਣੀ ਚਾਹੁੰਦਾ, ਸਮੇਤ ਪੱਤਰਕਾਰਾਂ ਨੂੰ, ਸਾਡੇ ਪੱਤਰਕਾਰ ਭਾਈਚਾਰਾ ਵੀ ਸਾਡਾ ਕਈ ਵਾਰ ਆਪਣੇ ਪੰਜਾਬ ਨੂੰ ਛੱਡ ਜਾਂਦਾ ਆ, ਉਹ ਪੰਜਾਬ ਦੀ ਗੱਲ ਕਰਨੀ ਛੱਡ ਦਿੰਦਾ ਆ। ਉਹ ਪੰਜਾਬ ਦੀ ਧਰਤੀ ਦੇ ਵਸਿੰਦਿਆਂ ਦੇ ਨਾਲ ਧੱਕੇਸ਼ਾਹੀਆਂ ਹੁੰਦੀਆਂ, ਫੇਕ ਐਨਕਾਊਂਟਰਾਂ ਤੋਂ ਲੈ ਕੇ ਪਤਾ ਨਹੀਂ ਕੀ ਕੀ ਕੁਝ ਨਹੀਂ ਹੁੰਦਾ ਇੱਥੇ। ਕਈ ਵਾਰ ਸਾਰਾ ਕੁਝ ਕਈ ਵਾਰ ਛੱਡ ਜਾਂਦਾ ਆ ਸਾਡੇ ਵਾਲਾ ਮਹਿਕਮਾ ਵੀ, ਵੱਖ-ਵੱਖ ਲੀਡਰ, ਸਿਆਸੀ ਪਾਰਟੀਆਂ ਦੇ ਵੱਖ-ਵੱਖ ਧਿਰਾਂ, ਜਥੇਬੰਦੀਆਂ, ਹੋਰ ਆਗੂ ਉਹ ਛੱਡ ਜਾਂਦੇ ਆ ਕਈ ਵਾਰਾਂ। ਔਰ ਜਦੋਂ ਇੱਦਾਂ ਦੇ ਹਾਲਾਤ ਬਣ ਜਾਂਦੇ ਆ, ਫੇਰ ਆਣ ਕੇ ਨਾਲ ਖੜ੍ਹ ਜਾਂਦੇ ਆ, ਕਈਆਂ ਨੂੰ ਛੱਡ ਕੇ। ਕੁਛ ਹੈਗੇ ਇੱਦਾਂ ਦੇ ਢੀਠ, ਉਹ ਫਿਰ ਹੀ ਉੱਧਰ ਹੀ ਭੁਗਤੀ ਜਾਂਦੇ, ਪਤਾ ਨਹੀਂ ਕਿੱਧਰ ਭੁਗਤੀ ਜਾਂਦੇ ਆ ਉਹ, ਪਰ ਜ਼ਿਆਦਾਤਰ ਆ ਜਾਂਦੇ ਆ। ਤਾਂ ਕਰਕੇ ਮੈਨੂੰ ਲੱਗਦਾ ਕਿ ਪੰਜਾਬ ਸ਼ਾਇਦ ਐਤਕੀ ਕਹਿਣਾ ਚਾਹੁੰਦਾ ਹੈ ਕਿ ਮੈਨੂੰ ਹੁਣ ਨਾ ਛੱਡ ਕੇ ਜਾਇਓ, ਤੁਸੀਂ ਮੇਰੇ ਨਾਲ ਹੀ ਰਹੋ, ਤਾਂ ਤੁਸੀਂ ਦੇਖਿਓ ਇੱਕ ਵਾਰ ਮੈਂ ਫਿਰ ਤੁਹਾਨੂੰ ਆਜ਼ਾਦ ਨਜ਼ਰ ਆਊਂਗਾ, ਮੈਂ ਇੱਕ ਵਾਰ ਫਿਰ ਆਜ਼ਾਦ ਹੋ ਜਾਊਂਗਾ। ਔਰ ਜਦੋਂ ਮੈਂ ਆਜ਼ਾਦ ਹੋਊਂਗਾ, ਇਹ ਪੰਜਾਬ ਕਹਿ ਰਿਹਾ ਸ਼ਾਇਦ, ਤਾਂ ਤੁਸੀਂ ਫਿਰ ਮੇਰੇ ਧਰਤੀ ਦੇ ਉੱਪਰ ਆਪ ਰਾਜ ਕਰਿਓ, ਵਾਗਡੋਰ ਆਪਣੇ ਹੱਥ ਦੇ ਵਿੱਚ ਰੱਖਿਓ। ਫਿਰ ਮੇਰੀ ਧਰ ਹਿੱਕ ਦੇ ਉੱਪਰ ਜਿਹੜੇ ਆ ਦਰਿਆ ਵਗਦੇ ਪਏ ਆ ਨਾ, ਫਿਰ ਇਹ ਇਸ ਤਰੀਕੇ ਦੇ ਨਾਲ ਤੁਹਾਨੂੰ ਪ੍ਰਭਾਵਿਤ ਨਹੀਂ ਕਰਨਗੇ, ਤੁਸੀਂ ਵਧੀਆ ਤਰੀਕੇ ਦੇ ਨਾਲ ਮੈਨੇਜਮੈਂਟ ਕਰ ਲਿਓ। ਆ ਹੁਣ ਜਿਹੜੇ ਸਾਡੇ ਸੱਜਣ ਸੇਵਾ ਕਰਨ ਡਏ ਆ ਨਾ, ਜੇ ਮੈਨੂੰ ਲੱਗਦਾ ਕਿ ਉਹਨੇ ਸੇਵਾ ਕਰਨ ਦੀ ਇੱਕ ਮੈਨੇਜਮੈਂਟ ਨੂੰ ਵਧੀਆ ਤਰੀਕੇ ਦੇ ਨਾਲ ਮੈਨੇਜ ਕਰ ਲਿਆ ਨਾ, ਜੇ ਕਰਕੇ ਵਿਖਾਤੀ, ਤਾਂ ਮੈਨੂੰ ਲੱਗਦਾ ਵੀ ਇਹ ਇੱਕ ਬਹੁਤ ਵੱਡੀ ਪ੍ਰਾਪਤੀ ਹੋਊਗੀ। ਜਜ਼ਬਾ ਜਨੂੰਨ ਤੇ ਹੈਗਾ ਆ, ਕੋਈ ਕਮੀ ਨਹੀਂ ਹੈਗੀ, ਪਰ ਉਹਨੂੰ ਸਹੀ ਦਿਸ਼ਾ ਨਿਰਦੇਸ਼, ਇੱਕ ਸਹੀ ਸੇਧ ਮਿਲ ਜਾਵੇ ਜੇ, ਤਾਂ ਉਹ ਸੇਧ ਦੇ ਵਿੱਚ ਰਹਿ ਕੇ ਜੇ ਸੇਵਾ ਹੋਵੇ ਤਾਂ ਮੈਨੂੰ ਲੱਗਦਾ ਕਿ ਉਹ ਜ਼ਿਆਦਾ ਵਧੀਆ ਗੱਲ ਹੋਊਗੀ। ਇੱਦਾਂ ਹੀ ਤੁਸੀਂ ਦੇਖੋ ਨੈਸ਼ਨਲ ਮੀਡੀਆ, ਜਿਹੜਾ ਪੰਜਾਬ ਦਾ ਮੀਡੀਆ ਨਹੀਂ, ਜਿਹਨੂੰ ਨੈਸ਼ਨਲ ਮੀਡੀਆ ਕਹਿੰਦੇ ਆ, ਜਿਹਨੂੰ ਸਰਕਾਰੀ ਮੀਡੀਆ ਕਹਿੰਦੇ ਆ, ਜਿਹਨੂੰ ਮੋਦੀ ਮੀਡੀਆ, ਗੋਦੀ ਮੀਡੀਆ, ਪਤਾ ਨਹੀਂ ਕੀ ਕੁਝ ਕਿਹਾ ਜਾਂਦਾ ਜਿਹਨੂੰ, ਉਹ ਵਾਲਾ ਮੀਡੀਆ ਇਸ ਕਵਰੇਜ ਨੂੰ, ਹੜ੍ਹਾਂ ਦੀ ਨੂੰ ਉਸ ਤਰੀਕੇ ਨਾਲ ਦਿਖਾ ਹੀ ਨਹੀਂ ਰਿਹਾ, ਬਿਲਕੁਲ ਉਹਨਾਂ ਦੇ ਵੱਲੋਂ ਨਜ਼ਰਅੰਦਾਜ਼ ਕੀਤਾ ਜਾ ਰਿਹਾ। ਤਾਂ ਮੈਂ ਨਾ gurpreet ghuggi ਦੀ ਇੱਕ ਕਹਾਵਤ, ਕਹਾਵਤ ਤਾਂ ਪਹਿਲਾਂ ਦੀ ਬਣੀ ਹੋਈ ਆ, ਪਰ gurpreet ghuggi ਹੁਣਾਂ ਨੇ ਨਾ ਕੱਲ੍ਹ ਸੁਣਾਈ, ਉਹ ਮੈਨੂੰ ਵਧੀਆ ਲੱਗੀ। ਉਹ ਉਹ ਕਹਿੰਦੇ ਕਿ ਚਲੋ, ਕਹਿੰਦੇ ਪੰਜਾਬੀਓ ਤੁਸੀਂ ਗਿਲਾ ਸ਼ਿਕਵਾ ਨਾ ਕਰੋ ਇਹਨਾਂ ਦੇ ਉੱਪਰ, ਤੁਸੀਂ ਨਾ ਸੋਚੋ ਵੀ ਯਾਰ ਉਹ ਕਵਰੇਜ ਕਰਨ ਵਾਸਤੇ ਨਹੀਂ ਆਉਂਦੇ, ਕਵਰੇਜ ਹੋਣ ਦੇ ਤੁਸੀਂ ਆਪੇ ਆਪਣੀ ਕਵਰੇਜ ਕਰਨ ਡਏ ਹੋ। ਉਹਨੇ ਆਖਿਆ, ਕਹਿੰਦੇ ਕਹਾਵਤ ਵਾ ਇੱਕ ਵੀ ਜੇ ਮੁਰਗਾ ਬਾਂਗ ਨਾ ਦਊਗਾ ਤਾਂ ਕਿਹੜਾ ਵੀ ਦਿਨ ਨਹੀਂ ਚੜ੍ਹਨਾ ਕਿਤੇ। ਜੇ ਉਹਨਾਂ ਨੂੰ ਲੱਗਦਾ ਕਿ ਅਸੀਂ ਮੁਰਗੇ ਹਾਂ, ਭਾਵ ਕਿ ਅਸੀਂ ਬਾਂਗ ਦੇਣੀ ਆ, ਭਾਵ ਕਿ ਅਸੀਂ ਪੱਤਰਕਾਰ ਹਾਂ, ਭਾਵ ਕਿ ਅਸੀਂ ਮੀਡੀਆ ਹਾਂ, ਅਸੀਂ ਨੈਰੇਟਿਵ ਸਿਰਜਣੇ, ਅਸੀਂ ਬਿਰਤਾਂਤ ਸਿਰਜਣੇ ਆ, ਤਾਂ ਕਿਹੜਾ ਦਿਨ ਨਹੀਂ ਚੜ੍ਹਨਾ, ਤਾਂ ਕਿਹੜਾ ਪੰਜਾਬ ਦਾ ਮਸਲਾ ਹੱਲ ਨਹੀਂ ਹੋਣ ਡਿਆ, ਤਾਂ ਕਿਹੜਾ ਪੰਜਾਬ ਦੇ ਵਿੱਚ ਜਿਹੜੀ ਸੇਵਾ ਕਰਨ ਡਿਆ, ਜਿਹੜੀ ਲੋਕ ਆਪਣੇ ਭਾਈਆਂ ਦੀ ਮਦਦ ਕਰਨ ਡਏ ਆ, ਤਾਂ ਕਿਹੜਾ ਦੁਨੀਆ ਨੂੰ ਨਜ਼ਰ ਨਹੀਂ ਆਉਣ ਡਈ। ਆਉਣ ਡਈ ਆ ਨਜ਼ਰ ਦੁਨੀਆ ਨੂੰ, ਲੋਕ ਵੇਖਣ ਡਏ ਆ, ਸਾਰਾ ਕੁਝ ਸਾਰਿਆਂ ਦੇ ਸਾਹਮਣੇ ਹੀ ਹੈ। ਕੇਂਦਰ ਦੀ ਸਰਕਾਰ ਦੇ ਵੱਲੋਂ ਪੰਜਾਬ ਦੇ ਨਾਲ ਹੁੰਦਾ ਵਿਤਕਰਾ ਕੀ ਪੰਜਾਬ ਦੇ ਲੋਕ ਚੇਤੇ ਰੱਖਣਗੇ? ਕੀ ਕਿਤੇ ਉਹ ਭੁੱਲ ਤਾਂ ਨਾ ਜਾਣਗੇ? ਅੱਜ ਸੋਸ਼ਲ ਮੀਡੀਆ ਦੇ ਉੱਪਰ ਪੋਸਟਾਂ ਪੈਣ ਡਈਆਂ ਨੇ, ਲੋਕਾਂ ਦੇ ਅੰਦਰ ਜਿਹੜਾ ਗੁੱਸਾ ਆ, ਜਦੋਂ ਮਾਹੌਲ ਸ਼ਾਂਤ ਹੋ ਜਾਣਾ ਜਦੋਂ ਇਹ ਹੜ੍ਹ ਹੜ੍ਹਾਂ ਦਾ ਪਾਣੀ ਜਦੋਂ ਥੱਲੇ ਚੱਲ ਜਾਣਾ, ਜਦੋਂ ਉਸ ਵੇਲੇ ਪੰਜਾਬੀਓ ਭੁੱਲ ਨਾ ਜਾਓ, ਚੇਤੇ ਰੱਖਿਓ ਉਸ ਵੇਲੇ। ਜੇ ਤੁਸੀਂ ਉਸ ਵੇਲੇ ਚੇਤੇ ਰੱਖ ਲਿਆ ਨਾ, ਇੱਕ ਸਹੀ ਦਿਸ਼ਾ ਦੇ ਵਿੱਚ ਤੁਸੀਂ ਆਪਣੇ ਸੰਘਰਸ਼ ਨੂੰ ਅਗਾਂਹ ਤੋਰ ਲਿਆ, ਤਾਂ ਫਿਰ ਉਹ ਦਿਨ ਜ਼ਰੂਰ ਆ ਜਾਊਗਾ ਜਦੋਂ ਤੁਸੀਂ ਆਜ਼ਾਦ ਫਿਜ਼ਾ ਦੇ ਵਿੱਚ ਸਾਹ ਲਓਗੇ। ਇਹ ਗੱਲ ਪੱਕੀ ਆ, ਇਹ ਇਤਿਹਾਸ ਫਰੋਲ ਕੇ ਵੇਖ ਲਓ। ਇੱਕ ਲਾਸਟ ਗੱਲ ਕਰਕੇ ਖਿਮਾ ਮੰਗ ਲੈਣੀ ਆ। ਕਈ ਵਾਰ ਨਾ ਸਾਡੇ ਸੱਜਣ ਇਹ ਕਹਿਣ ਲੱਗ ਪੈਂਦੇ ਆ ਵੀ ਕੋਈ ਗੱਲ ਨਹੀਂ, ਜਦੋਂ ਵੱਡੀ ਵਿਪਤਾ ਆਉਂਦੀ ਆ ਉਸ ਵੇਲੇ ਤਾਂ ਆਪਾਂ ਇਕੱਠੇ ਹੋ ਹੀ ਜਾਂਦੇ ਆ ਨਾ, ਊਂ ਭਾਵੇਂ ਜਦੋਂ ਨੋਰਮਲ ਹਾਲਾਤ ਹੋਣ ਉਦੋਂ ਮਿਸਲਾਂ ਵੇਲੇ ਦੀ ਉਦਾਹਰਨ ਦੇਣ ਲੱਗ ਪੈਂਦੇ। ਮਿਸਲਾਂ ਵੇਲੇ ਵੀ ਸਿੱਖ ਲੜਦੇ ਰਹਿੰਦੇ ਹੁੰਦੇ ਸੀ, ਵੱਖ-ਵੱਖ ਮਿਸਲਾਂ ਆਪੋ 'ਚ ਲੜਦੀਆਂ ਹੁੰਦੀਆਂ ਸੀਗੀਆਂ। ਉਹਦੇ ਸੰਬੰਧ 'ਚ ਮੈਂ ਇੱਕ ਜ਼ਰੂਰ ਬੇਨਤੀ ਕਰਨੀ ਚਾਹੂੰਗਾ ਕਿ ਇਹਦਾ ਮਾਇਨਾ ਇਹ ਨਹੀਂ ਕੱਢ ਲੈਣਾ ਚਾਹੀਦਾ ਸਾਨੂੰ ਕਿ ਜੇ ਉਦੋਂ ਲੜਦੇ ਸੀਗੇ ਤਾਂ ਅੱਜ ਵੀ ਸਾਡੀਆਂ ਧਿਰਾਂ ਜਥੇਬੰਦੀਆਂ, ਅੱਜ ਵੀ ਆਪਾਂ ਲੜਦੇ ਹੀ ਰਹਿਣਾ। ਉਦੋਂ ਜਿਹੜੇ ਕਾਰਨ ਰਹੇ ਹੋਣਗੇ, ਜਿਨ੍ਹਾਂ ਕਾਰਨਾਂ ਦੇ ਕਰਕੇ ਉਹ ਸਾਰਾ ਕੁਝ ਹੁੰਦਾ ਰਿਹਾ, ਖਹਿਬੜਦੇ ਰਹੇ। ਉਹ ਇੱਕ ਨਾ ਮੈਂ ਕਈ ਵਾਰੀ ਆਮ ਘਰਾਂ 'ਚ ਹੁੰਦਾ, ਉਹ ਸੱਸ ਆਪਣੀ ਨੂੰਹ ਨੂੰ ਕਹਿੰਦੀ ਜਰਾ ਕੁ ਨਿਭ ਕੇ ਰਿਹਾ ਕਰ। ਉਹ ਕਹਿੰਦੇ ਸੱਸ ਨੂੰ, ਕਹਿੰਦੇ ਮਾਂ ਹੁਣ ਪਹਿਲਾਂ ਵਰਗੇ ਜ਼ਮਾਨੇ ਨਹੀਂ ਹੈਗੇ। ਉਹ ਸੱਸ ਅੱਗੋਂ ਕਹਿੰਦੀ ਕਹਿੰਦੀ ਮੈਨੂੰ ਪਤਾ, ਕਹਿੰਦੀ ਮੈਂ ਕਿੱਦਾਂ ਕੱਟੀ ਆ ਆਪਣੀ ਜ਼ਿੰਦਗੀ। ਹੁਣ ਨੂੰਹ ਕਹਿੰਦੀ ਹੁਣ ਜ਼ਰੂਰੀ ਥੋੜ੍ਹਾ ਆ, ਕਹਿੰਦੀ ਵੀ ਤੂੰ ਉੱਦਾਂ ਕੱਟੀ ਆ ਤੇ ਹੁਣ ਮੈਂ ਵੀ ਉਵੇਂ ਹੀ ਕੱਟਣੀ ਆ। ਸਿਆਣਾ ਬੰਦਾ ਵੀ ਕਈ ਵਾਰ ਕਹਿੰਦਾ ਕਹਿੰਦਾ ਮਾਤਾ ਨਾ ਇੱਦਾਂ ਦੀ ਗੱਲ ਕਰਿਆ ਕਰ, ਵੀ ਜ਼ਰੂਰੀ ਥੋੜ੍ਹਾ ਵੀ ਤੂੰ ਅਗਾਂਹ ਪਹਿਲਾਂ ਆਪਣੀ ਸੱਸ ਦੇ ਕੋਲੋਂ ਤੰਗ ਰਹੀ ਹੈ ਤੇ ਹੁਣ ਤੂੰ ਅਗਾਂਹ ਆਪਣੀ ਨੂੰਹ ਨੂੰ ਸੱਸ ਤੰਗ ਕਰਕੇ ਰੱਖਣਾ ਰੱਖਣਾ ਹੈ, ਇਹ ਕੋਈ ਜ਼ਰੂਰੀ ਨਹੀਂ ਹੈਗਾ, ਇੱਦਾਂ ਨਹੀਂ ਕਰੀਦਾ ਹੁੰਦਾ ਹੈ। ਸੋ ਇਹੀ ਗੱਲ ਜਿਹੜੀ ਹੈ, ਜੇ ਉਸ ਵੇਲੇ ਮਿਸਲਾਂ ਆਪਸ ਵਿੱਚ ਖਹਿਬੜਦੀਆਂ ਰਹੀਆਂ ਤਾਂ ਜ਼ਰੂਰੀ ਆ ਆਪਾਂ ਵੀ ਆਪਾਂ ਉਸ ਗੱਲ ਦੀ ਪ੍ਰੇਰਨਾ ਲੈ ਕੇ ਰੱਖਣੀ ਆ ਪੱਕੇ ਤੌਰ ਦੇ ਉੱਪਰ ਵੀ ਆਪਾਂ ਵੀ ਇੱਕ ਦੂਜੇ ਨਾਲ ਖਹਿੰਦੇ ਹੀ ਰਹਿਣਾ। ਆਪਾਂ ਆਪਾਂ ਥੋੜ੍ਹਾ ਜਿਹਾ ਖਹਿਣਾ ਛੱਡ ਕੇ ਵੇਖੀਏ ਸਹੀ, ਜਦੋਂ ਮਿਸਲਾਂ ਨੇ ਖਹਿੜਾ ਛੱਡਿਆ, ਖਹਿਣਾ ਆਪਸ ਵਿੱਚ ਛੱਡਿਆ ਜਦੋਂ, ਜਾਂ ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਜੀ ਦੀ ਆਮਦ ਹੁੰਦੀ ਹੈ, ਤਾਂ ਉਸ ਵੇਲੇ ਸਾਰੇ ਐਨ ਥੱਲੇ ਆ ਗਏ, ਕੰਟਰੋਲ ਦੇ ਵਿੱਚ ਸਾਰਾ ਕੁਝ ਹੋ ਗਿਆ। ਜਦੋਂ ਆਪਸੀ ਖਹਿਬਾਜ਼ੀਆਂ ਜਦੋਂ ਮੁੱਕੀਆਂ ਤਾਂ ਉਸ ਵੇਲੇ ਫਿਰ ਮਹਾਰਾਜਾ ਰਣਜੀਤ ਸਿੰਘ, ਉਸ ਤੋਂ ਬਾਅਦ ਫਿਰ ਕੀ ਹੋਇਆ, ਰਾਜ ਭਾਗ ਤੁਹਾਡੇ ਸਥਾਪਿਤ ਹੋ ਗਏ ਕਿ ਨਾ ਹੋ ਗਏ? ਸੋ ਛੱਡਦੇ ਹੀ ਆਪਾਂ, ਜ਼ਰੂਰੀ ਥੋੜ੍ਹਾ ਵੀ ਜੇ ਪਹਿਲਾਂ ਐਂ ਹੁੰਦੀ ਰਹੀ ਤਾਂ ਆਪਾਂ ਹੁਣ ਵੀ ਐਂ ਕਰਨਾ ਹੀ ਕਰਨਾ ਆ। ਇਹ ਕੋਈ ਜ਼ਰੂਰੀ ਨਹੀਂ ਹੁੰਦਾ ਹੈਗਾ ਕਿ ਆਪਾਂ ਐਂ ਉਹ ਉਹਦੀ ਪਾਲਣਾ ਕਰਨੀ ਹੀ ਕਰਨੀ ਆ। ਜਿਹੜੇ ਚੰਗੇ ਕੰਮ ਪਹਿਲਾਂ ਹੈਗੇ ਆ ਉਹਨਾਂ ਦੀ ਪਾਲਣਾ ਕਰੀਏ। ਜਿਹੜਾ ਕੁਝ ਪਹਿਲਾਂ ਕੋਈ ਠੀਕ ਨਹੀਂ ਸੀ, ਜਿਹਨੂੰ ਆਪਾਂ ਉਹਨੂੰ ਚੰਗਾ ਥੋੜ੍ਹਾ ਕਹਿੰਦੇ ਹਾਂ ਵੀ ਖਹਿੰਦੇ ਰਹਿੰਦੇ ਸੀ ਆਪਸ ਵਿੱਚ, ਉਹਨੂੰ ਮਾੜਾ ਹੀ ਕਹਿੰਦੇ ਆ ਨਾ ਵੀ ਮਾੜੀ ਗੱਲ ਸੀਗੀ ਇਹ। ਅਤੇ ਹੁਣ ਆਪਾਂ ਉਹ ਜਿਹੜੀ ਚੀਜ਼ ਨਾ ਕਰੀਏ, ਇਕਜੁੱਟ ਰਿਹਾ ਕਰੀਏ। ਜਦੋਂ ਵਿਪਤਾ ਆਉਂਦੀ ਹੈ ਉਸ ਵੇਲੇ ਜੇ ਇਕਜੁੱਟ ਵਾ, ਤਾਂ ਜਦੋਂ ਨਹੀਂ ਆਈ ਹੁੰਦੀ ਵਿਪਤਾ ਟਲ ਜਾਂਦੀ ਹੈ, ਮਸਲੇ ਦੇ ਹੱਲ ਹੋ ਜਾਂਦੇ ਆ, ਉਸ ਵੇਲੇ ਆਪਾਂ ਹੰਭਲਾ ਮਾਰੀਏ, ਉਸ ਵੇਲੇ ਸਰਵਾਈਵ ਕਰਨ ਦਾ ਸਮਾਂ ਹੁੰਦਾ। ਬਸ ਇੰਨੀਆਂ ਕੁ ਬੇਨਤੀਆਂ ਕਰਨੀਆਂ। ਮੈਨੂੰ ਲੱਗਦਾ ਕਿ ਪੰਜਾਬ ਦਾ ਇਹ ਇੱਕ ਸੁਨੇਹਾ ਆ ਜਿਹੜਾ ਕਿ ਸਾਡੇ ਸਾਰਿਆਂ ਦੇ ਉੱਪਰ ਲਾਗੂ ਹੁੰਦਾ। ਜੇ ਆਪਾਂ ਸਾਰੇ ਜਣੇ ਇਹਨੂੰ ਅਪਣਾ ਲਈਏ, ਥੋੜ੍ਹਾ ਜਿਹਾ ਕਹਿਣਾ ਮੰਨ ਲਈਏ, ਤਾਂ ਸ਼ਾਇਦ ਜਲਦੀ ਹੀ ਉਹ ਦਿਨ ਆ ਜਾਊਗਾ ਜਦੋਂ ਪੰਜਾਬ ਦੀ ਸਰਜ਼ਮੀਨ ਦੇ ਉੱਪਰ ਵਸਣ ਵਾਲੇ ਲੋਕ ਕਹਿ ਸਕਣਗੇ ਕਿ ਹਾਂ, ਅੱਜ ਮਾਣ ਰਹੇ ਹਾਂ ਆਪਾਂ ਆਜ਼ਾਦੀ ਦਾ ਸਹੀ ਮਾਇਨਿਆਂ ਦੇ ਵਿੱਚ ਅਸਲੀ ਨਿੱਘ। ਬਹੁਤ ਬਹੁਤ ਧੰਨਵਾਦ।